ਗੁਰਾਇਆ ਫਿਲੌਰ ਦਰਮਿਆਨ ਪਿੰਡ ਭੱਟੀਆਂ ਵਿਚਕਾਰ ਸਿਕਸ ਲੇਨ ਤੇ ਆਂਡਿਆਂ ਨਾਲ ਭਰੇ ਟਾਟਾ ਚਾਰ ਸੌ ਸੱਤ ਗੱਡੀ, ਜੋ ਕਿ ਲੁਧਿਆਣਾ ਤੋਂ ਜਲੰਧਰ ਜਾ ਰਹੀ ਸੀ। ਡਰਾਈਵਰ ਨੇ ਦੱਸਿਆ ਕਿ ਅਚਾਨਕ ਮੇਰੀ ਬਾਂਹ ਤੇ ਭੁੰਡੀ ਲੜ ਗਈ, ਜਿਸ ਨਾਲ ਮੇਰਾ ਟੈਂਪੂ ਬੇਕਾਬੂ ਹੋ ਕੇ ਸਿਕਸ ਲੇਨ ਤੇ ਪਲਟ ਗਿਆ ਅਤੇ ਆਂਡੇ ਟੁੱਟ ਗਏ ਅਤੇ ਡੇਢ ਤੋਂ ਦੋ ਲੱਖ ਦੇ ਕਰੀਬ ਨੁਕਸਾਨ ਹੋਇਆ ਤੇ ਟ੍ਰੈਫਿਕ ਜਾਮ ਹੋ ਗਿਆ। ਜਦੋਂ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੀ ਤਾਂ ਬੜੀ ਮਿਹਨਤ ਉਪਰੰਤ ਟੈਂਪੂ ਨੂੰ ਕਿਨਾਰੇ ਕੀਤਾ ਗਿਆ ਅਤੇ ਜਦੋਂ ਦੂਜੇ ਪਾਸੇ ਹਰਮਨਪ੍ਰੀਤ ਫੋਰਚੂਨਰ ਗੱਡੀ ਦੇ ਚਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਮੂਹਰੇ ਆਂਡਿਆਂ ਨਾਲ ਭਰੀ ਇੱਕ ਗੱਡੀ ਜਾ ਰਹੀ ਸੀ, ਜੋ ਕਿ ਬੇਕਾਬੂ ਹੋ ਕੇ ਪਲਟ ਗਈ। ਉਸ ਨੂੰ ਬਚਾਉਂਦੇ ਹੋਏ ਮੇਰੀ ਗੱਡੀ ਵੀ ਪਲਟ ਗਈ ਅਤੇ ਕਾਫੀ ਨੁਕਸਾਨੀ ਗਈ ਅਤੇ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਮੌਕੇ ਤੇ ਦੋ ਕਰੇਨਾਂ ਮੰਗਵਾ ਕੇ ਗੱਡੀਆਂ ਨੂੰ ਕਿਨਾਰੇ ਕੀਤਾ ਗਿਆ ਅਤੇ ਆਵਾਜਾਈ ਨੂੰ ਚਾਲੂ ਕਰਵਾਇਆ ਗਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨਪ੍ਰੀਤ ਹੈ ਜੀ।
ਭਾਜੀ, ਕੀ ਹੈਪਨ ਹੋਇਆ ਤੁਹਾਡੇ ਨਾਲ? ਕੀ ਹਾਸ ਕੀ ਹਾਦਸਾ ਹੋਇਆ ਭਾਜੀ?
ਹਾਦਸਾ ਇੱਦਾਂ ਜੀ, ਮੈਂ ਪਟਿਆਲੇ ਤੋਂ ਆ ਰਿਹਾ ਸੀ, ਹੁਸ਼ਿਆਰਪੁਰ ਨੂੰ ਜਾਣਾ ਸੀ ਤੇ ਨਾਰਮਲ ਸਪੀਡ ਤੇ ਸੀਗੇ ਨੱਬੇ ਪਚਾਨਵੇਂ ਤੇ। ਜਿਹੜੀ ਰਾਈਟ ਸਾਈਡ ਲੇਨ ਆ ਬਿਲਕੁਲ ਹਾਈਵੇ ਦੇ ਵਿੱਚ, ਉਤੋਂ ਉਹਦੇ ਵਿੱਚ ਇੱਕ ਮੇਰੇ ਅੱਗੇ ਅੱਗੇ ਟਾਟਾ ਚਾਰ ਸੌ ਸੱਤ ਗੱਡੀ ਜਾ ਰਹੀ ਸੀ ਤੇ ਮੈਂ ਸੈਂਟਰ ਵਾਲੀ ਲੇਨ 'ਚ ਸੀਗਾ। ਤੇ ਜਿਵੇਂ ਕਿ ਪਤਾ ਲੱਗਿਆ, ਗੱਡੀ ਸਾਡੇ ਮੂਹਰੇ ਇੱਕਦਮ ਪਹਿਲਾਂ ਤਾਂ ਪਲਟ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ ਹੋਇਆ ਕੀ ਹੈ। ਤੇ ਉਹਨੂੰ ਡਰਾਈਵਰ ਨੂੰ ਪੁੱਛਿਆ ਆਪਾਂ ਜਦੋਂ, ਉਹ ਕਹਿੰਦਾ ਮੇਰੇ ਤੰਬੋੜੀ ਲੜ ਗਈ ਤੇ ਮੇਰਾ ਸਟੀਅਰਿੰਗ ਮੇਰੇ ਹੱਥੋਂ ਕੰਟਰੋਲ ਨਿਕਲ ਗਿਆ, ਮੇਰੀ ਚਾਬੀ ਨਿਕਲ ਗਈ, ਥੱਲੇ ਡਿੱਗ ਗਈ, ਸਟੀਅਰਿੰਗ ਲੌਕ ਲੱਗ ਗਿਆ, ਉਹਦੀ ਗੱਡੀ ਇੱਕਦਮ ਹੀ ਪਲਟ ਗਈ ਜੀ ਸਾਡੇ ਵੱਲ ਨੂੰ। ਮਤਲਬ ਅਸੀਂ ਇੰਨੀ ਜ਼ੋਰ ਕੇ ਬ੍ਰੇਕ ਲਗਾਈ, ਚਲੋ ਸਾਡਾ ਬਚਾਅ ਹੋ ਗਿਆ। ਜਿਹੜੀ ਆ ਰੇਲਿੰਗ ਹੈ, ਇਹਦੇ ਉੱਤੇ ਗੱਡੀ ਚੜ ਗਈ ਸਾਡੀ, ਇੱਕ ਸਾਈਡ ਦਾ ਟਾਇਰ ਫਟ ਗਿਆ ਤੇ ਗੱਡੀ ਦਾ ਕਾਫੀ ਲਾਸ ਹੋਇਆ। ਫੋਰਚੂਨਰ ਗੱਡੀ ਹੈ ਤੇ ਗੱਡੀ ਉਹ ਵੀ ਸਾਡੇ ਵਿੱਚ ਵੱਜ ਕੇ, ਜਿੱਦਾਂ ਟਾਟਾ ਚਾਰ ਸੌ ਸੱਤ ਵੀ ਦੂਜੇ ਪਾਸੇ ਨੂੰ ਪਲਟ ਗਈ ਤੇ ਸਾਡਾ ਚਲੋ ਇੰਨਾ ਬਚਾਅ ਹੋ ਗਿਆ। ਕਾਫੀ ਆਪਾਂ ਹਾਈਟ ਤੇ ਖੜੇ ਆ, ਥੱਲੇ ਡਿੱਗਣੋਂ ਬਚ ਗਏ, ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ। ਅਸੀਂ ਦੋ ਜਾਣੇ ਸੀਗੇ, ਸਾਡੀਆਂ ਜਾਨਾਂ ਬਚ ਗਈਆਂ, ਸਾਨੂੰ ਕੋਈ ਮਤਲਬ ਕੋਈ ਐਡਾ ਕੋਈ ਗਿੱਲਾ ਸ਼ਿਕਵਾ ਨਹੀਂ ਆ। ਚਲੋ ਜੋ ਹਾਦਸੇ ਹੁੰਦੇ ਰਹਿੰਦੇ ਆ, ਪਰ ਫਿਰ ਵੀ ਜਿਹੜੇ ਡਰਾਈਵਰ ਆ ਇਹਨਾਂ ਨਾਲ ਥੋੜਾ ਧਿਆਨ ਰੱਖਣਾ ਚਾਹੀਦਾ। ਇਹਨੇ ਸ਼ਾਇਦ ਤੰਬੋੜੀ ਲੜੀ ਆ ਤਾਂ ਇੱਕਦਮ ਸ਼ਾਇਦ ਗੱਡੀ ਮੋੜਤੀ ਆ ਆਪਣਾ ਬਚਾਅ ਕਰਨ ਲਈ ਸਾਈਡ ਤੇ। ਹੁਣ ਸਾਨੂੰ ਨਹੀਂ ਪਤਾ ਕੀ ਹੋਇਆ ਕਿ ਨਹੀਂ। ਇਹ ਤਾਂ ਹੁਣ ਜਿਹੜੀ ਅਹ, ਮੌਕੇ ਤੇ ਟੀਮ ਪਹੁੰਚੀ ਆ, ਅਹ, ਜਿਹੜੀ ਸੜਕ ਸੁਰੱਖਿਆ ਟੀਮ ਹੈ, ਇਹੀ ਤਾਂ ਉਹੀ ਦੱਸ ਸਕਦੇ ਨੇ ਕੀ ਹੋਇਆ ਕੀ ਨਹੀਂ, ਕਿਉਂਕਿ ਉਹੀ ਇੱਥੋਂ ਦੇ ਅਫਸਰ ਨੇ। ਸਾਨੂੰ ਤਾਂ ਹੁਣ ਆਪ ਨਹੀਂ ਪਤਾ। ਅਸੀਂ ਤਾਂ ਸਾਡੀ ਜਾਨ ਬਚ ਗਈ, ਸਾਨੂੰ ਇਹੀ ਲ- ਪ੍ਰਮਾਤਮਾ ਦਾ ਸ਼ੁਕਰ ਹੈ ਜੀ।
ਸਰ, ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਮੈਂ ਸਰ ਪਟਿਆਲੇ ਤੋਂ ਆ ਰਿਹਾ ਜੀ, ਹੁਸ਼ਿਆਰਪੁਰ ਨੂੰ ਜਾਣਾ ਜੀ।
ਕਿੰਨੇ ਕੁ ਵਜੇ ਇਹ ਹੈਪਨ ਹੋਇਆ ਜੀ?
ਇਹ ਸਰ ਕੋਈ ਤਕਰੀਬਨ ਪੌਣੇ ਛੇ ਵਜੇ ਦੀ ਗੱਲ ਹੈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ ਸਰ, ਬਿਲਕੁਲ ਨਹੀਂ, ਕਿਸੇ ਦੇ ਨਹੀਂ ਕੋਈ ਸੱਟ ਲੱਗੀ। ਬੈਲਟਾਂ ਲਾਈਆਂ ਸੀ, ਸੀਟ ਬੈਲਟਾਂ, ਸਪੀਡ ਵੀ ਨਾਰਮਲ ਸੀ, ਤਾਂ ਕਰਕੇ ਚਲੋ ਬਚਾਅ ਹੋ ਗਿਆ ਜੀ।
ਤੇ ਜਿਹੜੇ ਅੱਗੇ ਤੁਹਾਡੇ ਟੈਂਕ- ਕੈਂਟਰ ਪਲਟਿਆ ਆ, ਉਹਦੇ ਵਿੱਚ ਕੀ ਲੋਡ ਸੀਗਾ ਜੀ?
ਅ, ਸਰ ਉਹਦੇ ਵਿੱਚ ਆਂਡੇ ਸੀਗੇ ਸਾਰੇ ਹੀ, ਕੱਚੇ ਆ, ਮਤਲਬ ਜਿਹੜੇ ਪੋਲਟਰੀ ਫਾਰਮ ਦਾ ਸਮਾਨ ਸੀਗਾ, ਲੇਅਰ ਫਾਰਮ ਦਾ। ਹਾਂਜੀ।
ਤੇ ਕੈਂਟਰ ਡਰਾਈਵਰ ਦਾ ਤਾਂ ਨਹੀਂ ਕੋਈ ਜਾਨੀ ਨੁਕਸਾਨ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਬਿਲਕੁਲ ਨਾਰਮਲ ਆ ਜੀ। ਸ਼ਾਇਦ ਉਹਦੇ ਮੋਢਾ ਮੋਢਾ ਠੁੱਕ ਗਿਆ, ਟੇਢਾ ਜਿਹਾ ਹੋ ਕੇ ਬੈਠਾ ਸੀਗਾ ਇੱਕਦਮ ਡਿੱਗਣ ਕਰਕੇ। ਹਾਂ, ਉਹਦੇ ਥੋੜੀਆਂ ਸੱਟਾਂ ਲੱਗੀਆਂ ਕਿਉਂਕਿ ਚਾਰ ਜਾਣੇ ਸੀਗੇ ਉਹ ਗੱਡੀ ਦੇ ਵਿੱਚ।
ਇਸ ਹਾਦਸੇ ਸੰਬੰਧੀ ਸਾਨੂੰ E R B ਇੱਕ ਸੌ ਬਾਰਾਂ ਤੋਂ ਵੀ ਕਾਲ ਆ ਗਈ ਸੀ। ਉਸ ਤੋਂ ਬਾਅਦ ਸਾਨੂੰ M D T device ਤੋਂ ਵੀ ਮੈਸੇਜ ਮਿਲ ਗਿਆ ਸੀ। ਵਿਦਇਨ ਦੋ ਤੋਂ ਤਿੰਨ ਮਿੰਟ 'ਚ ਅਸੀਂ ਮੌਕੇ ਤੇ ਪਹੁੰਚ ਗਏ। ਮੌਕੇ ਤੇ ਜਾ ਕੇ ਅਸੀਂ ਦੇਖਿਆ ਇੱਕ ਫੋਰਚੂਨਰ ਗੱਡੀ ਅਤੇ ਇੱਕ ਟਾਟਾ ਚਾਰ ਸੌ ਸੱਤ ਕੈਂਟਰ, ਜੋ ਕਿ ਫੋਰਚੂਨਰ ਗੱਡੀ ਸਾਈਡ ਤੇ ਲੱਗੀ ਰੇਲਿੰਗ ਦੇ ਵਿੱਚ ਅ, ਫਸੀ ਹੋਈ ਸੀ ਅਤੇ ਟਾਟਾ ਚਾਰ ਸੌ ਸੱਤ ਕੈਂਟਰ ਜਿਹੜਾ ਆ, ਉਹ ਬ੍ਰਿਜ ਦੇ ਉੱਪਰ ਹੀ ਪਲਟਿਆ ਹੋਇਆ ਸੀ, ਜਿਹਦੇ ਵਿੱਚ ਆਂਡੇ ਲੋਡ ਸਨ।
ਤੇ ਸਰ, ਇਹ ਕਿੱਧਰੋਂ ਕਿ- ਜਾ ਰਹੇ ਸੀ, ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਇਹ ਕੈਂਟਰ ਵਾਲਾ ਇਹ ਲੁਧਿਆਣੇ ਤੋਂ ਜਲੰਧਰ ਜਾ ਰਹੇ ਸਨ ਤੇ ਜਿਹੜੇ ਫੋਰਚੂਨਰ ਵਾਲਾ ਓਨਰ ਸੀਗਾ, ਉਹ ਪਟਿਆਲੇ ਤੋਂ ਹੁਸ਼ਿਆਰਪੁਰ ਜਾ ਰਹੇ ਸੀ। ਡਰਾਈਵਰ ਦੇ ਦੱਸਣ ਮੁਤਾਬਕ, ਜੋ ਕੈਂਟਰ ਦਾ ਡਰਾਈਵਰ ਸੀ, ਉਹਦੇ ਦੱਸਣ ਮੁਤਾਬਕ ਉਹਦੇ ਕੋਈ ਹੱਥ ਦੇ ਉੱਪਰ ਭਰਿੰਡ ਵਗੈਰਾ ਲੜ ਗਏ, ਜਿਸ ਕਾਰਨ ਉਹ ਹੜਬੜਾਹਟ 'ਚ ਉਸ ਦਾ ਸਟੀਅਰਿੰਗ ਅਨਬੈਲੈਂਸ ਹੋ ਗਿਆ ਤੇ ਉਹਦਾ ਜਿਹੜਾ ਕੈਂਟਰ ਆ, ਓਵਰ ਬ੍ਰਿਜ ਦੇ ਉੱਪਰ ਪਲਟ ਗਿਆ। ਪਿੱਛੋਂ ਆ ਰਹੀ ਫੋਰਚੂਨਰ ਵੀ ਉਸ ਦੇ ਵਿੱਚ ਟਕਰਾਈ ਤੇ ਉਹ ਉਹਨੂੰ ਬਚਾਉਂਦੇ ਹੋਏ ਸਾਈਡ ਤੇ ਲੱਗੀ ਰੇਲਿੰਗ ਦੇ ਉੱਪਰ ਸਟਕ ਹੋ ਗਈ। ਗਨੀਮਤ ਇਹ ਰਹੀ ਕਿ ਇਹਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਸੀ, ਜਿਹਨੂੰ ਅਸੀਂ ਫਸਟ ਏਡ ਦੇ ਦਿੱਤੀ। ਮੌਕੇ ਤੇ ਅਸੀਂ ਕੈਂਟਰ ਦੇ ਜਿਹੜਾ ਮਾਲਕ ਸੀ, ਉਹਨਾਂ ਨੂੰ ਫੋਨ ਕਰਕੇ ਬੁਲਾਇਆ ਅਤੇ ਕ੍ਰੇਨ ਨੂੰ ਮੰਗਾ ਕੇ ਦੋਨੋਂ ਗੱਡੀਆਂ ਨੂੰ ਸਾਈਡ ਤੇ ਕਰਾਇਆ। ਥਾਣਾ ਫਿਲੌਰ ਤੋਂ ਐਸਆਈ ਗੋਬਿੰਦਰ ਸਿੰਘ ਜੀ ਨੂੰ ਸੂਚਿਤ ਕੀਤਾ, ਜੋ ਮੌਕੇ ਤੇ ਪਹੁੰਚੇ। ਅਗਲੀ ਕਾਰਵਾਈ ਵਾਸਤੇ ਥਾਣਾ ਫਿਲੌਰ ਉਹਨਾਂ ਨੂੰ ਭੇਜ ਦਿੱਤਾ ਗਿਆ। ਜਿਹਨੇ ਦੋਨੇ ਕੈਂ- ਗੱਡੀਆਂ ਦੇ ਚਾਲਕ ਸੀ, ਉਹ ਥਾਣਾ ਫਿਲੌਰ ਪਹੁੰਚ ਗਏ ਨੇ।
ਠੀਕ, Thank you.